ਤੇ ਨਾਸੀ ਨਾਸੀ ਸੈਕਟਰ ਚੌਂਕ ਦੇ ਵਿੱਚ ਬੈਠੇ ਆ ਆ 16 ਸਾਲ ਦੇ ਮੁੰਡੇ ਦੀ লাশ ਉਮੀ ਚੌਂਕ ਦੇ ਵਿੱਚ ਲੈ ਕੇ ਬੈਠੇ ਆ ਤੇ ਕੱਲ ਨੂੰ ਗੁਰਪੁਰਪਾ ਕੱਲ ਨੂੰ ਗੁਰਪੁਰਪਾ ਤੇ ਆ 16 ਸਾਲ ਦੇ ਮੁੰਡੇ ਨੂੰ ਸ਼ਾਮ ਦੇ 7 ਵਜੇ ਪ੍ਰਵਾਸੀਆਂ ਦੇ ਵੱਲੋਂ ਕਿਰਚਾ ਮਾਰ ਕੇ ਮਾਰ ਦਿੱਤਾ ਗਿਆ ਇੱਕ ਵਾਰ ਵੀਡੀਓ ਆਲੇ ਦੁਆਲੇ ਕਰਕੇ ਦਿਖਾ ਦੇ ਮੇਰਾ ਵੀਰ ਤੇ ਸਾਡੇ ਪੰਜਾਬੀਆਂ ਨੂੰ ਮੈਂ ਇੱਕ ਗੱਲ ਪੁੱਛਣੀ ਚਾਹਣਾ ਕਿ ਘਰਾਂ ਦੇ ਵਿੱਚੋਂ ਉਦੋਂ ਨਿਕਲੋਂਗੇ ਜਦੋਂ ਤੁਹਾਡੀਆਂ ਪੱਗਾਂ ਨੂੰ ਹੱਥ ਪਾਉਣ ਲੱਗੇ ਜਾਂ ਘਰਾਂ ਦੇ ਵਿੱਚੋਂ ਤੁਸੀਂ ਉਦੋਂ ਨਿਕਲੋਂਗੇ ਜਦੋਂ ਤੁਹਾਡੀਆਂ ਦਾੜ੍ਹੀਆਂ ਨੂੰ ਹੱਥ ਪਾਉਣ ਲੱਗੇ ਜੈਤਪੁਰੇ ਦੇ ਵਿੱਚ 650 7000 ਪਰਵਾਸੀਆਂ ਦੀ ਬਣ ਜਾਂਦੀ ਆ ਤੇ ਉੱਥੇ ਜਾ ਕੇ ਲੱਖਾ ਸੁਧਾਣਾ ਬੋਲਦਾ ਅਮਤੋਜ ਮਾਨ ਜੀ ਵਰਗੇ ਬਾਬਾ ਬਖਸ਼ੀਤ ਜੀ ਵਰਗੇ ਉੱਥੇ ਜਾ ਕੇ ਬੋਲਦੇ ਆ ਸਰਪੰਚੀ ਦੀਆਂ ਚੋਣਾਂ ਰੱਦ ਹੁੰਦੀਆਂ ਨੇ ਤੇ ਅੱਜ ਪਿੰਡ ਕੁੰਬੜੇ ਦੇ ਵਿੱਚ ਦੋ ਨੌਜਵਾਨਾਂ ਦੇ ਕਿਰਚਾ ਮਾਰ ਜਾਂਦੇ ਆ ਪੰਜਾਬੀ ਤੇ ਰਾਤ ਦਾ ਵਕਤ ਹੋਇਆ ਕੱਲ ਨੂੰ ਗੁਰਪੁਰਪਤ ਅੱਜ ਚੌਂਕ ਦੇ ਵਿੱਚ Laash ਲੈ ਕੇ ਬੈਠੇ ਆਂ ਕਿਹਦੇ ਤੋਂ ਅਸੀਂ ਇਨਸਾਫ ਦੀ ਉਮੀਦ ਕਰੀਏ ਮੈਨੂੰ ਤੁਸੀਂ ਐਂ ਦੱਸ ਦੋ ਮੇਰੇ ਸੱਜੇ ਹੱਥ ਵੀ ਇੱਕ ਐਮਐਲਏ ਦੀ ਕੋਠੀ ਆ ਤੇ ਇਧਰ ਖੱਬੇ ਪਾਸੇ ਵੀ ਇੱਕ ਐਮਐਲਏ ਦੀ ਕੋਠੀ ਆ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਤਾਂ ਨੂੰ ਗੁਰਪੁਰਬ ਦਾ ਦਾਣਾ ਤੇ ਮੈਂ ਸਾਡੇ ਲੋਕਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਜਾਣੇ ਮਹਾਲੀ 나ਸੀ ਚੌਂਕ ਦੇ ਵਿੱਚ ਪਹੁੰਚੋ ਸੈਂਕਸ਼ੀਦਾਂ ਗੁਰਦਾਰਾ ਸਾਹਿਬ ਦੇ ਕੋਲ 나ਸੀ ਸੈਕਟਰ ਚਰਾਹੀ ਪਿੰਡ ਕੁੰਬੜੇ ਦੇ ਕੋਲ ਇੱਥੇ ਚੌਂਕ ਦੇ ਵਿੱਚ ਤੁਸੀਂ ਪਹੁੰਚੋ ਕੱਲ ਨੂੰ ਪੌ ਸਾਰੀਆਂ ਸ਼ਕਤੀਤਾ ਵੀ ਪਹੁੰਚ ਰਹੀਆਂ ਬਾਈ ਲੱਖਾ ਸੁਧਾਨਾ ਵੀ ਪਹੁੰਚ ਰਿਹਾ ਜੇ ਸਾਡਾ ਵੱਡੀ ਗੈਂਤੀ ਦੇ ਵਿੱਚ ਇਕੱਠ ਹੋਊਗਾ ਫਿਰ ਹੀ ਅਸੀਂ ਸਰਕਾਰ ਦੇ ਉੱਪਰ ਦਬਾਅ ਪਾ ਸਕਦੇ ਹਾਂ ਅੱਜ ਇਹਨਾਂ ਦਾ ਪੁੱਤ ਉਹਨਾਂ ਨੇ ਸ਼ਾਮ ਨੂੰ 7 ਵਜੇ ਚਰਾਹੇ ਦੇ ਵਿੱਚ ਵੱਢਿਆ ਕੱਲ ਨੂੰ ਆਪਣੇ ਘਰਾਂ ਦੇ ਵਿੱਚ ਵੀ ਪਹੁੰਚਣਗੇ ਜੇ ਅੱਜ ਉਹ ਬੰਦੇ ਨਹੀਂ ਫੜੇ ਜਾਂਦੇ ਉਹਨਾਂ ਦਾ ਮੂੰਹ ਪੈ ਜਾਣਾ ਕੱਲ ਨੂੰ ਕਿਸੇ ਹੋਰ ਦੇ ਪਿੱਛੇ ਪਹਿਣਗੇ ਇੱਡੇ ਵੱਡੇ ਵੱਡੇ ਸਾਡੇ ਗਾਇਕ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਤੋਂ ਉਹਨਾਂ ਨੇ ਸਾਡੇ ਤੋਂ ਦੂਰ ਕਰਤਾ ਮੂਸੇ ਵਾਲੇ ਨੂੰ ਮਾਰ ਗਏ ਜਿਹੜਾ ਕਿ ਸਾਰੇ ਪੰਜਾਬ ਨੂੰ ਸਾਰੇ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਸੀ ਜਦੋਂ ਉਹ ਦਾ ਨਹੀਂ ਕੁਝ ਬਣਿਆ ਤਾਂ ਸਾਡਾ ਕੀ ਬਣੂਗਾ ਮੈਨੂੰ ਤੁਸੀਂ ਐਂ ਦੱਸ ਦੋ ਸਾਡਾ ਦਾ ਤਾਂ ਪਤਾ ਵੀ ਨਹੀਂ ਲੱਗਣਾ ਜੇ ਅੱਜ ਆਪਾਂ ਇਕੱਠੇ ਹੋ ਗਏ ਤਾਂ ਅੱਜ ਆਪਾਂ ਇਹਨਾਂ ਨੂੰ ਨੱਥ ਪਾ ਸਕਦੇ ਆਂ ਜਿਹੜੇ ਹਿਸਾਬ ਦੇ ਨਾਲ ਆ ਐਮ ਸੀ ਆ ਐਮ ਐਲ ਇਹਨਾਂ ਦੀਆਂ ਵੋਟਾਂ ਬਣਾਈ ਜਾਂਦੇ ਆ ਉਸ ਹਿਸਾਬ ਦੇ ਨਾਲ ਆਉਣ ਵਾਲੇ ਪੰਜਾਬ ਦੇ ਹਾਲਾਤ ਕੀ ਹੋਣਗੇ ਉਹ ਤੁਸੀਂ ਇੱਥੋਂ ਹੰਦਾ ਜਾਂ ਲਾ ਲਓ ਆ ਬਕਸੇ ਦੇ ਵਿੱਚ 16 ਸਾਲ ਦਾ ਮੁੰਡਾ ਪਿਆਗਾ ਇਹਦੇ ਵੱਲ ਜਰੂਰ ਦੇਖ ਲਿਓ ਤੁਹਾਡੇ ਪੁੱਤਾਂ ਰਗਾ ਇਹ ਇਹਦੇ ਵੱਲ ਜਰੂਰ ਦੇਖ ਲਿਓ ਅੱਜ ਇਹਨੂੰ ਵੱਡ ਕੇ ਇੱਥੇ ਬਕਸੇ ਦੇ ਵਿੱਚ ਪਾ ਗਏ ਕੱਲ ਨੂੰ ਕੀ ਪਤਾ ਮੇਰੀ ਵਾਰੀ ਆਜੇ ਜਾਂ ਕਿਸੇ ਹੋਰ ਦੀ ਆਜੇ ਘਰਾਂ ਦੇ ਵਿੱਚੋਂ ਨਿਕਲਣਾ ਬਹੁਤ ਜ਼ਰੂਰੀ ਆ ਉਹਦੇ ਜਵਾਕਾਂ ਨੂੰ ਕੈਨੇਡਾ ਅਮਰੀਕਾ ਭੇਜ ਕੇ ਵੀ ਨਹੀਂ ਕੁਝ ਬਾਲਣਾ ਆਉਣਾ ਤਾਂ ਇੱਥੇ ਹੀ ਪੈਣਾ ਇਸ ਧਰਤੀ ਤੇ ਹੀ ਆਉਣਾ ਪੈਣਾਗਾ ਸੋ ਐਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਉੱਠ ਕੇ ਪੰਜਾਬੀ ਇੱਥੇ ਪਹੁੰਚਣ ਹਰ ਕੋਨੇ ਦੇ ਵਿੱਚੋਂ ਉੱਠ ਕੇ ਇੱਥੇ ਪਹੁੰਚਣਾ ਪੈਣਾ ਫੇਰ ਹੀ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਆ ਨਹੀਂ ਇਹਨਾਂ ਦਾ ਬਹੁਤ ਮੂੰਹ ਪੈ ਜਾਣਾ ਆ ਟਾਈਮ ਦਿਖਾ ਦੇਣਾ 11:30 ਹੋ ਗਿਆ ਇੱਧਰ ਭਾਈ ਹਮਤੋਜਮਾਨ ਬਾਬਾ ਬਖਸ਼ੀ ਜੀ ਸਾਰੇ ਪਹੁੰਚੇ ਹੋਏ ਨੇ ਰਾਤ ਦਾ ਟਾਈਮ ਆ ਸਾਰੇ ਮੁੰਡੇ ਪਿੰਡ ਕੁੰਬੜੇ ਦੇ ਇੱਥੇ ਪਹੁੰਚੇ ਨੇ ਤੇ ਇੱਕ ਮੈਂ ਬੇਨਤੀ ਪਿੰਡ ਜਗਤਪੁਰੇ ਦੇ ਨੌਜਵਾਨਾਂ ਦੇ ਅੱਗੇ ਵੀ ਕਰਦਾ ਵੀ ਪਿੰਡ ਜਗਤਪੁਰੇ ਵਾਲਿਓ ਛੋਟੇ ਪਿੰਡ ਦੇ ਵਿੱਚ 6500 7000 ਰੋਟ ਪ੍ਰਵਾਸੀਆਂ ਦੀ ਬਣ ਜਾਂਦੀ ਆ ਸਾਰਾ ਪੰਜਾਬ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਦਾ ਤੇ ਇਹ ਵੀ ਉਹੀ ਲੜਾਈ ਆ ਛੋਟੇ ਪਿੰਡੇ ਤਾਂ ਵੋਟਾਂ ਹੀ ਬਣੀਆਂ ਸੀ ਪਰ ਇੱਥੇ ਮੁੰਡੇ ਨੂੰ ਬਕਸੇ ਦੇ ਵਿੱਚ ਪਾਦਾ ਦੋ ਨੌਜਵਾਨਾਂ ਦਾ ਕਤਲ ਕਰਤਾ ਦਿਨ ਦਿਹਾੜੇ ਤੇ ਇੱਥੇ ਇੱਥੇ ਪਹੁੰਚਣਾ ਵੀ ਬਹੁਤ ਜ਼ਰੂਰੀ ਆ ਮਹਾਲੀ ਦੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਸਾਰੇ ਪਿੰਡਾਂ ਦਾ ਇਹ ਹਾਲਾ ਤੁਸੀਂ ਕੁੰਬੜੇ ਪਿੰਡ ਦੀ ਵੋਟ ਕਢਾ ਲਿਓ ਇਹਨਾਂ ਨੇ ਹਜੇ ਤੱਕ ਕਢਾਈ ਨਹੀਂ ਹੋਣੀ ਜੇ ਪਿੰਡ ਦੀ 5000 ਵੋਟਾਂ ਮੈਂ ਲੈ ਕੇ ਦਿੰਨਾ 3000 ਪ੍ਰਵਾਸੀਆਂ ਦੀ ਹੋਊਗੀ ਇਹਨਾਂ ਨੂੰ ਵੀ ਪਤਾ ਹੋਣਾ ਜਿਹੜਾ ਇੱਥੇ ਝੁੱਗਿਆਂ 'ਚ ਰਹਿੰਦੇ ਆ ਇੱਥੇ ਫਲਾਪੀ ਜੀਆਂ 'ਚ ਰਹਿੰਦੇ ਆ ਤੇ ਜਿੰਨੇ ਵੀ ਪੀ ਜੀਆਂ ਵਾਲੇ ਆ ਕੋਈ ਵੀ ਪ੍ਰਵਾਸੀ ਤੁਹਾਡੇ ਕੋਲ ਆ ਕੇ ਇੱਥੇ ਰਹਿਣ ਆਉਂਦਾ ਉਹਦਾ ਸਾਰਾ ਬਾਇਓ ਡਾਟਾ ਤੁਹਾਡੇ ਕੋਲ ਹੋਣਾ ਚਾਹੀਦਾ ਆਏ ਨੀ ਵੀ ਉਥੋਂ ਰੇਲ ਚੜ੍ਹ ਕੇ ਆ ਗਿਆ ਤੇ ਤੁਸੀਂ ਚੱਕ ਕੇ ਉਹਨੂੰ ਕਮਰਾ ਦੇਤਾ ਨਹੀਂ ਕੱਲ ਨੂੰ ਐਕਸ਼ਨ ਤੁਹਾਡੇ ਤੇ ਆਉਣਾ ਜ਼ਿੰਮੇਵਾਰੀ ਤੁਹਾਡੀ ਆਊਗੀ ਵੀ ਤੁਹਾਡੇ ਪੀਜੀ ਦੇ ਵਿੱਚੋਂ ਕੋਈ ਪ੍ਰਵਾਸੀ ਆਇਆ ਤੇ ਸਾਡੇ ਪੰਜਾਬੀ ਨੌਜਵਾਨ ਦਾ ਕਤਲ ਕਰਕੇ ਚਲੇ ਗਿਆ ਸੋ ਇਹ ਜ਼ਿੰਮੇਵਾਰੀ ਸਾਡੇ ਜਿੰਨੇ ਪੰਜਾਬੀਆਂ ਨੇ ਇੱਥੇ ਪੀਜੀ ਪਾਏ ਹੋਏ ਆ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਸਾਰਾ ਉਹਨਾਂ ਦਾ ਬਾਇਓ ਡਾਟਾ ਹੋਣਾ ਚਾਹੀਦਾ ਹੁਣ ਜਿਨ੍ਹਾਂ ਨੇ ਇਹ ਕਤਲ ਕੀਤਾ ਸਾਰਾ ਟੱਪਰ ਪਤਾ ਨਹੀਂ ਕਿੱਧਰ ਤੁਰ ਗਿਆ ਉਹ ਕਿੱਧਰ ਨਿਕਲ ਗਿਆ ਕਤਲ ਕਰਕੇ ਪਤਾ ਨਹੀਂ ਰੇਲ ਚੜ੍ਹ ਕੇ ਜੂਪੀ ਲੰਘੇ ਹੋਣੇ ਆ ਹਜੇ ਸਾਨੂੰ ਇੱਥੇ ਪ੍ਰਸ਼ਾਸਨ ਆ ਕੇ ਕਹਿੰਦਾ ਕਹਿੰਦਾ ਤੁਸੀਂ ਧਰਨਾ ਚੱਕ ਲੋ ਸਾਰੀ ਪੁਲਿਸ ਇੱਥੇ ਖੜੀ ਆ ਅਸੀਂ ਕਾਰਵਾਈ ਕਿਵੇਂ ਕਰਾਂਗੇ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ ਵੀ ਭਗਵੰਤ ਮਾਨ ਜਾ ਕੇ ਸਦਰ ਬਾਜ਼ਾਰ ਜਾਂਦਾ ਸੱਤ ਜਲਿਆਂ ਦੀ ਪੁਲਿਸ ਉੱਥੇ ਲੈ ਜਾਂਦਾ ਉਦੋਂ ਤੁਸੀਂ ਇਹੋ ਜਿਹਾ ਬਿਆਨ ਭਗਵੰਤ ਮਾਨ ਨੂੰ ਕਿਉਂ ਨਹੀਂ ਕਹਿੰਦੇ ਵੀ ਤੂੰ ਮੁੱਖ ਮੰਤਰੀ ਆ ਸੱਤ ਜਲਿਆਂ ਦੀ ਪੁਲਿਸ ਤੂੰ ਆਪਦੇ ਪਿੱਛੇ ਲਈ ਫਿਰਦਾ ਪਿੱਛੇ ਜੇ ਕੋਈ ਬਾਰਦਾਤ ਹੋ ਗਈ ਅਸੀਂ ਕੀ ਕਰਾਂਗੇ ਤੁਸੀਂ ਮੁੱਖ ਮੰਤਰੀ ਨੂੰ ਪੁੱਛਿਆ ਕਰੋ ਉਹਨੂੰ ਆਖਿਆ ਕਰੋ ਇੱਥੇ ਮੈਂ ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਵੀ ਧਰਨਾ ਚਕਾਉਣ ਦੀ بجائے ਇਹ ਚੌਦੇ ਐਮਐਲਏਆਂ ਦੇ ਕੋਲ ਜਾਓ ਤੁਸੀਂ ਤੁਸੀਂ ਬੰਨ ਦੀ ਕਾਰਵਾਈ ਕਰੋ ਅਸੀਂ ਕਿਹੜਾ ਇੱਥੇ ਡਾਂਗਾ ਸੋਟੇ ਲਈ ਖੜੇ ਆ ਦੋ ਪੁਲਿਸ ਵਾਲੇ ਇੱਥੇ ਖੜਾ ਦਿਓ ਬਾਕੀ ਜਾ ਕੇ ਕਾਰਵਾਈ ਕਰੋ ਤੁਸੀਂ ਫੂਲ ਲਾਓ ਬੱਕ ਬੱਕ ਜਲਿਆਂ ਦੇ ਵਿੱਚ ਨਾਕਾਬੰਦੀ ਕਰੋ ਉਹਨਾਂ ਦੋਹੇ ਪ੍ਰਵਾਸੀਆਂ ਦੀਆਂ ਉਹਨਾਂ ਮੁੰਡਿਆਂ ਦੀਆਂ ਤਸਵੀਰਾਂ ਵੀ ਜਿਹੜੀਆਂ ਆ ਚੁੱਕੀਆਂ ਨੇ ਉਹ ਤਸਵੀਰਾਂ ਵੀ ਮੈਂ ਦਿਖਾਉਣੀਆ ਚਾਹਣਾ ਤਿੰਨੇ ਮੁੰਡੇ ਜੇ ਕੋਈ ਮੁੰਡੇ ਦੇ ਫੋਨ 'ਚ ਆਇਆ ਮੈਨੂੰ ਦੋ ਆਪਾਂ ਸੋਸ਼ਲ ਮੀਡੀਆ ਤੇ ਆਪਦੇ ਵੱਲੋਂ ਤਸਵੀਰਾਂ ਦਿਖਾਈਏ ਫੋਨ ਦੇ ਵਿੱਚ ਤੇ ਇਹ ਜਿਹੜੀਆਂ ਤਸਵੀਰਾਂ ਇਹ ਸਾਰੇ ਕਿਤੇ ਤੁਸੀਂ ਪੰਜਾਬ 'ਚ ਵਾਇਰਲ ਕਰ ਦਿਓ ਪਤਾ ਕਿ ਆਪਣਾ ਇੱਕਾ ਬਣ ਗਿਆ ਸਭ ਤੋਂ ਗੱਲ ਇਹ ਹੈ ਲੈ ਵੀ ਨਹੀਂ ਨਹੀਂ ਫਾਰੇ ਪਿੰਡਾਂ ਤੋਂ ਡੋਲਾ ਬਿਟੋ ਵੀ ਜਿਹੜਾ ਬੁੜੇ ਮਦਦ ਆਇਆ ਅੱਜ ਇਹਨਾਂ ਦਾ ਖਾਲੇ ਚੌਕ ਵਡੇ ਰੱਖੀ ਹੋਈ ਹੈ ਇਹ ਅਸੀਂ ਸਾਰੇ ਕਿਉਂ ਬੈਠੇ ਆ ਇੱਥੇ ਕਿਉਂ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਅੱਜ ਉਹ ਘਰ ਵਾਲੇ ਕਹਿ ਰਹੇ ਨੇ ਕਿ ਅਸੀਂ ਉਦੋਂ ਅੰਤਮ ਸੰਸਕਾਰ ਕਰਾਂਗੇ ਜਦੋਂ ਉਹ ਬੰਦਿਆਂ ਨੂੰ ਫੜ ਲਿਆ ਜਾਊਗਾ ਫੜਨਾ ਕਿਵੇਂ ਹੈ ਪੁਲਿਸ ਨੇ ਔਰ ਪੁਲਿਸ ਨੂੰ ਫੜੂਗੀ ਕਿਵੇਂ ਉਹ ਪਤਾ ਨਹੀਂ ਕਿੱਧਰ ਚੜ ਕੇ ਫੈਮਿਲੀ ਵਾਲਿਆਂ ਨੂੰ ਫੜਨਗੇ ਫੈਮਿਲੀ ਵੀ ਚੜ ਕੇ ਪਿੱਛੇ ਹੁਣ ਜਾਏ ਉਹ ਤਾਂ ਜਾਊਗਾ ਵੇ ਕਿਹਣਾ ਇਹ ਚੀਜ਼ ਦਾ ਹੋਰ ਇੱਥੇ ਇਸ ਦਾ ਕਿੱਚਾ ਮੇਰਾ ਨੰਬਰ ਨੋਟ ਕਰ 62 16 ਸਾਲ ਦਾ ਬੱਚੇ ਰੱਖੀ ਫਿਰਦੇ ਨੇ ਬਾਹਰ ਇੰਨਾ ਕ੍ਰਿਮੀਨਲ ਮਾਰ ਉਹ ਵੀ ਅੱਖ ਚ ਮਾਰ ਕੇ ਸਿਰ ਵਿੱਚ ਦੀ ਕੱਟਦਾ ਮਤਲਬ ਇਹਦਾ ਮਤਲਬ ਉਹ ਇੰਸਮਿਕ ਚਲਾਉਂਦੇ ਨੇ ਪਹਿਲਾਂ ਤੋਂ ਆ ਨੇੜੇ ਤੇੜੇ ਜੇਲ੍ਹ ਕੋਲੇ ਹਰ ਥਾਂ ਤੇ ਲੁੱਟ ਮਾਰ ਹਰ ਥਾਂ ਤੇ ਬੰਦੇ ਕਿਉਂ ਹੋ ਰਹੇ ਆ ਇਹ ਕੰਮ ਕਰ ਰਹੇ ਆ ਜਗਤ ਸਿੰਘਪੁਰਾ ਗਏ ਸੀ ਅਸੀਂ ਉੱਥੇ ਉਹਨਾਂ ਨੇ ਕਿਹਾ ਕਿ ਅੱਧੀ ਰਾਤ ਤੋਂ ਸਸਪੈਂਡਡ ਚਲੇ ਜਾਓ ਉੱਥੇ ਵੀ ਇਹ ਹਾਲ ਹੁੰਦਾ ਇਹ ਦੂਜੀ ਗੱਲ ਕਿਤੇ ਚਲੀ ਗਈ ਇਹ ਹਾਲ ਹੁੰਦਾ ਤੈਨੂੰ ਰੋਕੂਆ ਕੋਈ ਕਿ ਨਹੀਂ ਫਿਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ ਅਸੀਂ ਕਹਿੰਨੀਏ ਕਿ ਕਲਚਰ ਡਿਫਰੈਂਸ ਹੈ ਕਲਚਰ ਡਿਫਰੈਂਸ ਨਾਲ ਪ੍ਰੋਬਲਮ ਕੀ ਹੁੰਦੀ ਹੈ ਜੇ ਕਿਸੇ ਬੰਦੇ ਇੱਥੇ ਮੁੰਡਿਆਂ ਨੇ ਜ਼ਿਕਰ ਕੀਤਾ ਉਹ ਆਂਦੇ ਅਸੀਂ ਸਾਡੇ ਗਵੰਡੀ ਹੈ ਉੱਥੇ ਇੱਕ ਬੈਠਾ ਸੀ ਬੰਦਾ ਯੂਪੀ ਤੋਂ ਪ੍ਰਵਾਸੀ ਆਇਆ ਸੀ ਉਹ ਇੱਕ ਨੀਕਰ ਪਾ ਕੇ ਉੱਤੋਂ ਨੰਗਾ ਥੱਲੇ ਨੰਗਾ ਸਿਰਫ ਇੱਕ ਨੀਕਰ ਪਾਈ ਆ ਉਹ ਬੈਠਾ ਹੈ ਔਰ ਬੀੜੀ ਪੀ ਰਿਹਾ ਹੈ ਔਰ ਉੱਚੀ ਗਾਣੇ ਲਾਏ ਹੋਏ ਨੇ ਉਹ ਆਂਦਾ ਮੈਂ ਜਾਂ ਕੇ ਉਹਨੂੰ ਕਿਆ ਬੰਦ ਕਰ ਦੇ ਆਂਦਾ ਮੈਂ ਨਹੀਂ ਕਰਦਾ ਮੈਂ ਕਿਆ ਬੰਦ ਕਰ ਦੇ ਪ੍ਰੋਬਲਮ ਹੋ ਗਿਆ ਦਾ ਜੋ ਕਰਨਾ ਕਰਨਾ ਮੈਂ ਨਹੀਂ ਕਰਦਾ ਉਸ ਤੋਂ ਬਾਅਦ ਉਹਨੂੰ ਕੁਝ ਹੋਰ ਮੁੰਡੇ ਸੱਜੇ ਦਾ ਹੋ ਗਿਆ ਉਹਦੋਂ ਉਹਨੇ 25 ਕੀ ਹੁੰਦਾ ਸੀ ਤਲੀ ਆ ਪ੍ਰੋਬਲਮ ਹੁਣ ਉਹਦੇ ਲਈ ਨੀਕਰ ਪਾ ਕੇ ਬੈਠਣਾ ਬੀੜੀ ਪੀਣਾ ਉੱਚੀ ਗਾਣੇ ਲਾਉਣਾ ਆਮ ਗੱਲ ਹੈ ਸਾਡੇ ਲਈ ਇਹ ਪਾਸਿਬਲ ਨਹੀਂ ਜੀ ਕਾਲੂ ਬਾਜੀ ਹੁਣ ਕੀ ਕਰ ਰਹੇ ਆਂ ਜੇ ਆਉਂਗੇ ਤੁਸੀਂ ਇਹਦੇ ਦੇ ਜਗ੍ਹਾ ਨਾ ਕਟਾਓਂਗੇ ਤਾਂ ਅੱਜ ਸਾਰੇ ਬੈਠੇ ਆ ਜੋ ਉਹਦਾ ਰੀਜ਼ਨ ਆਹੀ ਹੈ ਕਿ ਇਹਨਾਂ ਚੀਜ਼ਾਂ ਦਾ ਕੋਈ ਸੋਲੂਸ਼ਨ ਲੱਭਿਆ ਜਾਵੇ ਜਿਹਨੇ ਬਣਾਏ ਉਹਨਾਂ ਦੇ ਰਾਸ਼ਨ ਕਾਰਡ ਸਭ ਤੋਂ ਐਮ ਉਹਨਾਂ ਦੀਆਂ ਵੋਟਾਂ ਕਿਨੇ ਬਣਾਈਆਂ ਨੇ ਉਹਨਾਂ ਨੂੰ ਆਧਾਰ ਕਾਰਡ ਕਿਨੇ ਦਿੱਤੇ ਉਹ ਪੁੱਛੋ ਉਹਨਾਂ ਨੂੰ ਜਿਹਨਾਂ ਨੇ ਟੀਵੀ ਠੱਲੇ ਸੀ ਉਹਨਾਂ ਨੂੰ ਪੁੱਛੋ ਕੀ ਸਾਡੀ ਗਵਰਨਮੈਂਟ ਦੇਤੇ ਕੁਝ ਬੋਲੂਗੀ ਪੁਲਿਸ ਵਾਲਿਆਂ ਨੂੰ ਵੀ ਕੀ ਪੰਜਾਬੀਆਂ ਲਈ ਹੋਰ კანਨੂਨ ਨਹੀਂ ਬਣ ਸਕਦਾ ਜੋ ਹਿਮਾਚਲ ਚ ਬਣਿਆ ਹੋਇਆ ਜਾਂ ਈਸਟਰਨ ਸਟੇਟ ਚ ਬਣਿਆ ਹੋਇਆ ਪੁਸ਼ ਕਰੋਗੇ ਜਾਂ ਨਹੀਂ ਆ ਅਜਿਹਾ ਵੀ ਸਾਡੇ ਵਰਗੇ ਆ ਦਮਨਪ੍ਰੀਤ ਸਿੰਘ ਪਿਆ ਇੱਕ ਵਿਚਾਰਾ ਜੇਲ੍ਹ ਚ ਪਿਆ ਆ ਉਹਦੇ ਹਸਪੀਟਲ ਚ ਪਿਆ ਦਮਨਪ੍ਰੀਤ ਸਿੰਘ ਇਹਨਾਂ ਦੀ ਉਮਰ ਆ ਸੀ ਮਾਂ ਬਾਪ ਐ ਰੱਖ ਕੇ ਬੈਠੇ ਹੁੰਦੇ ਆ ਜਿੱਥੇ ਜਿਹਨਾਂ ਨੂੰ ਉਹਦੇ ਜਾਣ ਦਾ ਦੋਖਾ ਉੱਥੋਂ ਉਹਨੂੰ ਅੰਤਮ ਸੰਸਕਾਰ ਨਹੀਂ ਕਰ ਪਾ ਰਹੇ ਕਿੱਦੜ ਜਾਣੋ ਵਿਚਾਰੇ ਅਸੀਂ ਉਹਦੇ ਸਦਾਤਾ ਤੇ ਚੱਲਦੇ ਆ ਜੱਦੀ ਰਾਤ ਨੂੰ ਅਸੀਂ ਇੱਥੇ ਕਿਉਂ ਬੈਠੇ ਹੋਏ ਆ ਇਸ ਲਈ ਬੈਠੇ ਹੋਏ ਆ ਕਿ ਪੰਜਾਬ ਨਹੀਂ ਬਚਣਾ ਕਰੇ ਆਓ ਤੁਸੀਂ ਜਾ ਕੇ ਪਿੰਡਾਂ 'ਚ ਵੇਖੋ ਸ਼ਹਿਰਾਂ 'ਚ ਵੇਖੋ ਪੰਜਾਬ ਕਿੱਥੇ ਰਹਿ ਗਿਆ ਪਰ ਜੇ ਚੜ ਕੇ ਆਓਗੇ ਉਹ ਭਾਵੇਂ ਪ੍ਰਸ਼ਾਸਨ ਹੋਵੇ ਭਾਵੇਂ ਮੋਦੀ ਹੋਵੇ ਉਹ ਕੁਝ ਕਰ ਲੂ ਜੇ ਨਹੀਂ ਕਰੂਗੇ ਤੱਕਾਖੀ ਹੋਣਾ ਔਰ ਇਹ ਲੀਡਰਾਂ ਨੂੰ ਲੁੱਟਣ ਨੂੰ ਨਹੀਂ ਕੁਝ ਕਰਨਾ ਇਹਨਾਂ ਨੂੰ ਕਰਤਾ ਭਾਵੇਂ ਮੇਲੇ ਦਾ ਘਾਰਾ ਲੱਗ ਜਾ ਕੋਈ ਬੰਦਾ ਆਇਆ ਉਹਨਾਂ ਦੀ ਪਾਰਟੀ ਦਾ ਆਇਆ ਹੋਵੇ ਸਮਝ ਰਹੇ ਕੱਲ ਉਹ ਆ ਇੱਕ ਹੱਤਿਆ ਹੋਈ ਵੀ ਹੈ ਕੱਲ ਦਾ ਕਤਲ ਹੋਇਆ ਹੈ ਅੱਜ ਤੱਕ ਕੋਈ ਬੰਦਾ ਨਹੀਂ ਆਇਆ ਸ਼ਰਮ ਹੀ ਨਹੀਂ ਹੁੰਦੀ ਮੈਨੂੰ ਕੋਈ ਫਿਕਰਫਕਾ ਨਹੀਂ ਆ ਸੋ ਪਲੀਜ਼ ਮਾਰਾ ਇਹਨੇ ਕਿਹਾ ਕਹਿੰਦੇ ਤੁਸੀਂ ਲੋਕ ਸੁਧਰ ਜੋ ਤੁਸੀਂ ਕੁਝ ਕਰੋਗੇ ਤਾਂ ਸ਼ਾਇਦ ਮੈਂ ਉੱਜੜ ਵੀ ਗਿਆ ਕਿ ਮੈਨੂੰ ਹੁਣੇ ਬਰਾੜ ਸਾਹਿਬ ਨੇ ਦੱਸਿਆ ਇਹਨਾਂ ਨੇ ਪਤਾ ਕੀਤਾ ਹੈ ਕਿ 24-25 ਸਾਲ ਤੋਂ ਪਰਿਵਾਰ ਇੱਥੇ ਰਹਿ ਰਿਹਾ ਸੀ 24-25 ਸਾਲ ਤੋਂ ਉਸ ਦੇ ਬਾਵਜੂਦ ਉਹਨਾਂ ਨੇ ਆਪ ਦੀ ਪ੍ਰਾਪਰਟੀ ਕੋਈ ਨਹੀਂ ਲਈ ਸੀ ਇਹਦੇ ਕਿਰਾਏ ਤੇ ਸੀਗੇ ਉਹ ਸਕ੍ਰੈਪ ਦਾ ਕੰਮ ਕਰਦੇ ਸੀ ਇਹਦਾ ਮਤਲਬ ਧਰੇ ਵੀ ਕੋਈ ਸੰਭਾਲ ਨਹੀਂਦਾ ਔਰ ਪਤਾ ਨਹੀਂ ਲੱਗ ਰਿਹਾ ਉਹ ਕਿੱਥੋਂ ਦੇ ਸੀ ਤੇ ਇਹ 24-25 ਸਾਲ ਵਾਲੇ ਬੰਦੇ ਐਂ ਗੁੰਮ ਹੋ ਸਕਦੇ ਨੇ ਸਾਰਾ ਪਰਿਵਾਰ ਉਹ ਬੱਚੇ ਆਪ ਵੀ ਤੇ ਜਿਹੜੇ ਨਵੇਂ ਆਏ ਨੇ ਉਹ ਕੀ ਕਰਨਗੇ ਸਾਰੇ ਜਣੇ ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ ਇਕੱਲੇ ਪਰਨੇ ਨਹੀਂ ਕੀ ਇਹਦਾ ਕੋਈ ਸਿਸਟਮ ਬਣਾਉਂਗੇ ਸਿਸਟਮ ਕੀ ਬੰਦ ਹੈ ਬਸ ਜੇ ਨੀ ਹਿਮਾਚਲ ਚ ਕਾਨੂੰਨ ਹੈ ਬਣਾਓ ਸਾਨੂੰ ਇਹ ਪਤਾ ਹੋਵੇ ਜਿਹੜੇ ਬੰਦੇ ਆਏ ਕਿੱਥੋਂ ਦੇ ਆ ਇਹਨਾਂ ਦਾ ਐਡਰੈਸ ਕੀ ਹੈ ਇਹਨਾਂ ਨੂੰ ਚੱਕ ਕੇ ਕਿੱਥੋਂ ਲਿਉਣਾ ਹੈ ਜੇ ਗੜਬੜ ਕਰਦੇ